28 ਮਾਰਚ ਨੂੰ ਨਾ ਭੁਚਾਲ ਆਇਆ ਤੇ ਸਾਰੀ ਦੁਨੀਆ ਹੈਰਾਨ ਹੋ ਗਈ ਕਿ ਇੰਨਾ ਖਤਰਨਾਕ ਭੁਚਾਲ ਸੀ। ਹੁਣ ਬੰਦਗੀ ਵਾਲੀਆਂ ਰੂਹਾਂ, ਬੰਦਗੀ ਵਾਲੇ ਸਰੀਰ ਕਹਿੰਦੇ ਆ ਕਿ ਬੜਾ ਭਿਆਨਕ ਸਮਾਂ ਜਿਹੜਾ ਵਾ ਉਹ ਆਉਣ ਵਾਲਾ ਵਾ। ਹੁਣ ਜੇ ਭਿਆਨਕ ਸਮਾਂ ਆਉਣ ਵਾਲਾ ਵਾ ਤਾਂ ਬਚਣਾ ਕਿਹਨੇ ਆ? ਜਿਹਨੇ ਪਰਮਾਤਮਾ ਦੇ ਨਾਲ ਜੁੜਨਾ, ਨਾਮ ਲੈਣਾ। ਪਤਾ ਆਪਾਂ ਸਾਰਿਆਂ ਨੂੰ ਆ ਕਿ ਜਿਹਨੇ ਪਰਮਾਤਮਾ ਦਾ ਨਾਮ ਲੈਣਾ, ਬਚਣਾ ਉਹਨੇ ਹੀ ਆ। ਫਿਰ ਵੀ ਆਪਾਂ ਕੀ ਕਰਦੇ ਆ ਕਿ ਪਰਮਾਤਮਾ ਦਾ ਨਾਮ ਨਹੀਂ ਲੈ ਰਹੇ, ਅਕਾਲ ਪੁਰਖ ਨੂੰ ਯਾਦ ਨਹੀਂ ਕਰ ਰਹੇ। ਸੁਣੋ, ਤੁਸੀਂ ਮੂਲ ਮੰਤਰ ਦਾ ਜਾਪ ਹੁਣ ਤੋਂ ਸ਼ੁਰੂ ਕਰ ਦਿਓ। ਜਿੱਥੋਂ ਤੱਕ ਮੇਰੀ ਇਹ ਵੀਡੀਓ ਜਾ ਰਹੀ ਹੈ ਨਾ, ਹੁਣ ਤੋਂ ਹੀ ਮੂਲ ਮੰਤਰ ਦਾ ਜਾਪ ਸ਼ੁਰੂ ਕਰ ਦਿਓ, ਤਾਂ ਜੋ ਮੂਲ ਮੰਤਰ ਦਾ ਜਾਪ ਤੁਹਾਡੇ ਪਰਿਵਾਰ ਲਈ, ਤੁਹਾਡੇ ਲਈ ਢਾਲ ਬਣ ਜਾਵੇ, ਤੁਹਾਡੇ ਬੱਚਿਆਂ ਲਈ ਮੂਲ ਮੰਤਰ ਦਾ ਜਾਪ ਢਾਲ ਬਣ ਜਾਵੇ, ਰੱਖਿਆ ਕਰੇ ਤੁਹਾਡੇ ਪਰਿਵਾਰਾਂ ਦੀ। ਇਸ ਲਈ ਅੱਜ ਤੁਸੀਂ ਮੂਲ ਮੰਤਰ ਕਰੋਗੇ, ਕੱਲ੍ਹ ਨੂੰ ਤੁਹਾਡਾ ਜੀ ਕਰੂਗਾ ਚੌਪਈ ਸਾਹਿਬ ਨੂੰ, ਫਿਰ ਜਪਜੀ ਸਾਹਿਬ ਨੂੰ ਮਨ ਕਰੂਗਾ। ਹੁਣ ਤੁਹਾਡੇ ਹੱਥ 'ਚ ਆ ਕਿ ਜੇ ਤੁਸੀਂ ਆਪਣੇ ਪਰਿਵਾਰਾਂ ਦੀ ਰੱਖਿਆ ਕਰਨੀ ਆ, ਅੱਜ ਤੋਂ, ਹੁਣ ਤੋਂ ਹੀ ਮੂਲ ਮੰਤਰ ਦਾ ਜਾਪ ਜਿਹੜਾ ਵਾ ਸ਼ੁਰੂ ਕਰ ਦਿਓ। ਮੂਲ ਮੰਤਰ ਦਾ ਜਾਪ ਕਿਉਂ ਸ਼ੁਰੂ ਕਰਨਾ? ਕਿਉਂਕਿ ਮੂਲ ਮੰਤਰ ਦਾ ਜਾਪ ਜਿਹਦੇ ਨਾਂ ਦੇ ਪਿੱਛੇ ਸਿੰਘ ਲੱਗਦਾ ਜਾਂ ਜਿਹੜੀ ਭੈਣ ਦੇ ਨਾਂ ਦੇ ਪਿੱਛੇ ਕੌਰ ਲੱਗਦਾ, ਸਾਰਿਆਂ ਨੂੰ ਮੂਲ ਮੰਤਰ ਦਾ ਜਾਪ ਜ਼ਰੂਰ ਆਉਂਦਾ ਹੁੰਦਾ। ਇਸ ਲਈ ਮੇਰੀ ਬੇਨਤੀ ਆ, ਸਮਾਂ ਬੜਾ ਭਿਆਨਕ ਆਉਣ ਵਾਲਾ ਆ। ਆਓ ਆਪਾਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜੇ ਬਚਾਉਣਾ, ਜੇ ਤੁਸੀਂ ਆਪ ਬਚਣਾ, ਤਾਂ ਆਓ ਆਪਾਂ ਮੂਲ ਮੰਤਰ ਦਾ ਜਾਪ ਨਾਲ ਜੁੜ ਜਾਈਏ, ਕਿਉਂਕਿ 2027 28 ਤੱਕ ਸਾਡੇ ਕੋਲ ਜਾਪ ਹੀ ਇੰਨਾ ਹੋ ਜਾਏ, ਗੁਰੂ ਸਾਹਿਬ ਦੀ ਬਖਸ਼ਿਸ਼ ਇੰਨੀ ਹੋ ਜਾਏ ਕਿ ਕੋਈ ਵੀ ਮੁਸ਼ਕਲ, ਕੋਈ ਮੁਸੀਬਤ ਜਿਹੜੀ ਆ, ਉਹ ਸਾਡੇ ਲਾਗੇ ਹੀ ਨਾ ਆਵੇ। ਤੇ ਕਿਉਂਕਿ ਅਸੀਂ ਅਰਦਾਸ ਕਰਦੇ ਹਾਂ, ਤਾਤੀ ਵਾਉ ਨਾ ਲਾਗਈ, ਪਾਰਬ੍ਰਹਮ ਸਰਣਾਈ, ਚੌਗਿਰਦ ਹਮਾਰੇ ਰਾਮ ਕਰ ਦੁੱਖ।